ਬੀਰੇ ਮਾਰ ਨਹਾਤਿਆ ਕੀਤੀ ਗਈ ਹੈ ਵੱਡੇ ਇਲਜ਼ਾਮ ਲੱਗੇ ਗਏ ਨੇ ਦੋਸ਼ੀਆਂ ਨੂੰ ਫਿਲਹਾਲ ਪੜਿਆ ਗਿਆ ਪਰ ਸੋਨੋਂ ਪਹਿਲਾਂ ਤਾਂ ਕੀ ਕਰੂੰ ਛੋਟੀ ਵੀ ਅੱਜ ਮੇਰੇ ਹਲਕੇ ਚ ਇਸ ਬੱਚੀ ਦਾ ਜਾਣਾ ਬੜਾ-ਬੜਾ ਘਾਟਾ ਵੀ ਹੈ ਤੇ ਸਾਡੇ ਪੰਜਾਬ ਲਈ ਪੰਜਾਬੀਅਤ ਲਈ ਇੱਕ ਚੁਣੌਤੀ ਪਰਿਆ ਇੱਕ ਬੱਚੀ ਦਾ ਜਾਣਾ ਔਰ ਇਹ ਜਿਹੜੇ ਕਤਲ ਕੀਤੇ ਜਾਂਦੇ ਨੇ ਉਹ ਬਰਦਾਸ਼ਤ ਤੋਂ ਬਾਹਰ ਨੇ ਜੋ ਵੀ ਦੋਸ਼ੀ ਪਾਇਆ ਗਿਆ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਉਹ ਬਖਸ਼ਿਆ ਨਹੀਂ ਜਾਏਗਾ। ਔਰ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਡੇ ਮੀਡੀਆ ਦੇ ਚੈਨਲ ਸਾਥੀਆਂ ਨੂੰ ਕਹਾਂਗਾ ਤੁਸੀਂ ਵੀ ਇਹ ਜਿਹੜਾ ਅੱਜ ਦਾ ਦੁਖਾਂਤ ਹੋਇਆ ਸਾਰੇ ਪੰਜਾਬ ਪਰ ਤੁਹਾਡਾ ਜਿਹੜਾ ਚੈਨਲ ਇਹਨੂੰ ਵਾਇਰਲ ਕਰਨਗੇ ਤਾਂ ਕਿ ਲੋਕਾਂ ਦੀ ਜ਼ਮੀਰ ਜਾਗੇ ਅੱਜ ਨੌਜਵਾਨ ਬੱਚੀ ਦਾ ਜਿਹੜਾ ਕਤਲ ਕਰਕੇ ਇਹ ਦੋਸ਼ੀ ਭੱਜੇ ਹੈ ਮੇਰੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਔਰ ਜਲਦੀ ਉਹ ਪੇਸ਼ ਕਰ ਦੇਣਗੇ ਔਰ ਮੈਂ ਔਰ ਮੇਰੀ ਆਮ ਆਦਮੀ ਪਾਰਟੀ ਤੇ ਮੇਰਾ ਭਗਵੰਤ ਮਾਨ ਮੱਖਤਰੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕਾਤਲ ਭਾਵੇਂ ਬੇਟੀ ਦਾ ਹੈ ਉਮੇ ਮਾਂ ਦਾ ਹੈ ਭਾਵੇਂ ਭੈਣ ਦਾ ਭਾਵੇਂ ਕਿਸ ਬੱਚੇ ਦਾ ਉਹਨੂੰ ਟੰਗਿਆ ਜਾਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ ਪਰ ਇਹ ਜਿਹੇ ਦਰਿੰਦਿਆਂ ਲਈ ਇਹੋ ਜੀ ਸਜ਼ਾ ਦੀ ਮੰਗ ਕਰਦੇ ਆਂ ਦੇਖੋ ਦੋ ਚੀਜ਼ਾਂ ਨੇ ਜੀ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ ਮੈਂ ਤਾਂ ਇਹ ਕਹਾਂਗਾ ਇਹ ਜਿਹੇ ਬੰਦਿਆਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਇਹ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ ਕਿਉਂਕਿ ਯਾਰ ਸਾਡੀ ਪੜੀ-ਪਲਾਈ ਬੱਚੀ ਮੇਰੇ ਦੋਸਤ ਦੀ ਭਾਣਜੀ ਸੀ ਜਿਹੜੀ ਜਿਹਦੀ ਡੈਥ ਹੋਈ ਹੈ ਔਰ ਅਸੀਂ ਸੰਪਰਕ ਸੀਗੇ ਠੀਕ ਹੈ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ विशेष अधिकारी ਨੂੰ ਕਤਾਹੀ ਹੋਈ ਹੈ ਉਹ ਬਖਸ਼ਾ ਉਹ ਵੀ ਨਹੀਂ ਜਾਏਗਾ ਲੇਕਿਨ ਇਹ ਲੋਕ ਵੀ ਜਲਦੀ ਜਿਹੜੇ ਸਲਾਖਾਂ ਪਿੱਛੇ ਹੋਣਗੇ ਇੱਕ ਮਿਸਾਲ ਹੋਏਗੀ ਕਿ ਆਹ ਜਿਹੜਾ ਕਰੋਨਾ ਕਤਲ ਕੀਤਾ ਗਿਆ ਇਹ ਆਉਣ ਵਾਲੇ ਸਮੇਂ ਚ ਜ਼ੀਰਪੁਰ ਡੇਰਾ ਬਸ ਹਲਕੇ ਹਲਕੇ ਦੇ ਲੋਕਾਂ ਲਈ ਇਸ ਬੇਟੀ ਦੀ ਜਿਹੜੀ ਇੱਕ ਸ਼ਹਾਦਤ ਹੈ ਉਸ ਤੋਂ ਬਾਅਦ ਇੱਕ ਮੈਸੇਜ ਆਏਗਾ ਆਉਣ ਵਾਲੇ ਸਮੇਂ ਚ ਇਹ ਜਰਾ ਦਰਿੰਦਾ ਕੋਈ ਜਰਰਤ ਨਹੀਂ ਕਰੇਗਾ ਕਿ ਕਿਸੇ ਬੱਚੇ ਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਕਤਲ ਐਮਐਲਏ ਸਾਹਿਬ ਜਿਹੜੇ ਪਰਿਵਾਰ ਆ ਉਹ ਲਗਾਤਾਰ ਮੰਗ ਕਰ ਰਿਹਾ ਕਿ ਪੁਲਿਸ ਨੂੰ ਵੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਅਗਰ ਪਹਿਲੇ ਬਚਾ ਲਿਆ ਜਾਂਦਾ ਤੇ ਬਾਤਸਕ ਵੀ ਸੀਗੀ ਕੁੜੀ ਤੇ ਉਹਦੇ ਵਾਸਤੇ ਕੀ ਐਕਸ਼ਨ ਦੀ ਮੰਗ ਕਰੂੰਗਾ ਬੀਬਾ ਜੀ ਦੋ ਚੀਜ਼ਾਂ ਨੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਵੀ ਹੈ ਜਿਹੜਾ ਇਹਦੇ ਪਿੱਛੇ ਦੋਸ਼ੀ ਪਾਇਆ ਗਿਆ ਇਨਵੈਸਟੀਗੇਸ਼ਨ ਚ ਦੋਸ਼ੀ ਪਾਇਆ ਗਿਆ ਉਹ ਟੰਗਿਆ ਜਾਏਗਾ ਉਹ ਬਖਸ਼ਿਆ ਨਹੀਂ ਜਾਏਗਾ ਕੋਈ ਵੀ ਹੋਵੇ ਭਾਵੇਂ ਪੁਲਿਸ ਅਧਿਕਾਰੀ ਹੈ ਭਾਵੇਂ ਕੋਈ ਸਿਵਲ ਅਧਿਕਾਰੀ ਹੈ ਭਾਵੇਂ ਇਹਦੇ ਪਿੱਛੇ ਕੋਈ ਹੋਰ ਚਾਲ ਇਹ ਪੁਲਿਸ ਖੰਗਾਲੇਗੀ ਔਰ ਮੈਨੂੰ ਫਕਰ ਮੈਂ ਉਮੀਦ ਕਰ ਸਕਦਾ ਕਿ ਇੱਕ ਅਦੇ ਅਫਸਰ ਦੀ ਨਿਲਾਇਕੀ ਕਰਕੇ ਅੱਜ ਸਾਡੀ ਬੇਟੀ ਚਲੀ ਗਈ ਸਾਰੇ ਅਫਸਰ ਏਡੇ ਮਾੜੇ ਨੇ ਇਹਦੇ ਪਿੱਛੇ ਉਹ ਅਫਸਰ ਵੀ ਬੈਠੇ ਆ ਜਿਨ੍ਹਾਂ ਨੇ ਸਭ ਕੁਝ ਘੋਖ ਹੀ ਲਿਆ ਹੋਣਾ तकरीबन ਹੁਣ ਤੱਕ ਲੇਕਿਨ ਕਈ ਵਾਰੀ ਜਦ ਤੱਕ ਅਰੈਸਟ ਨਹੀਂ ਪੈਂਦੀ ਅਸੀਂ ਲੋਕ ਸਾਰੇ ਉਹਦੇ ਲਈ ਕਿਤੇ ਨਾ ਕਿਤੇ ਸਾਡੇ ਵੀ ਅਸੀਂ ਆਪਣੇ ਮੂੰਹ ਕਾਇ ਨਹੀਂ ਸਕਦੇ ਲੇਕਿਨ ਮੈਨੂੰ ਮੇਰੇ ਪੁਲਿਸ ਦੇ ਸਾਥੀਆਂ ਨੇ ਜਿਹੜੇ ਇੱਥੇ ਦਰਜਾ ਬਦਰਜਾ ਅਧਿਕਾਰੀ ਨੇ ਉਹਨਾਂ ਨੇ ਇਹ ਪ੍ਰੋਸਾਦ ਹੋਇਆ ਇਹ ਸਾਰੇ ਕিউਜ਼ ਤੁਸੀਂ ਫੜ ਲਿਆ ਲੇਕਿਨ ਜਿਹੜਾ ਮਾਸਟਰਮਾਈਂਡ ਹੈ ਜਿਹੜੇ ਇਹਨਾਂ ਚੀਜ਼ਾਂ ਦੇ ਪਿੱਛੇ ਉਹ ਵੀ ਹੈ ਉਹਦੇ ਬਾਰੇ ਵੀ ਅਸੀਂ ਅਗਲੀ ਜਦੋਂ ਕੋਈ ਪੀਸੀ ਕਰਾਂਗੇ ਤੁਹਾਡੇ ਨਾਲ ਮਿਲਾਂਗੇ ਦੋਸ਼ੀਆਂ ਤੋਂ ਉਦੋਂ ਬਾਅਦ ਤੁਹਾਡੇ ਨਾਲ ਜਰਨਲਿਸਟ ਸਾਹਿਬ ਲੱਗਦਾ ਇਮੀਡੀਏਟ ਕੁਝ ਐਕਸ਼ਨ ਹੈ ਜੇ ਵੀ ਹੁਣ ਛੋਟੇ ਵੀਰ ਅੱਜ ਇੱਕ ਕੁਲਜੀਤ ਅੱਜ ਕੁਲਜੀਤ ਰੰਧਾਵਾ ਇੱਕ ਵਿਧਾਨਤ ਤੱਕ ਐਮਐਲਏ ਬਣ ਕੇ ਨਹੀਂ ਆਇਆ ਅੱਜ ਇੱਕ ਬੇਟੀ ਦਾ ਬਾਪ ਆਇਆ ਇੱਥੇ ਕਿਉਂਕਿ ਰਾਜਨੀਤੀ ਕਰਨ ਨੂੰ بڑے ਪਲੇਟਫਾਰਮ 'ਤੇ ਕਰਦੇ ਰਾਂਗੇ ਅੱਜ ਮੈਂ ਜਾਣ ਸਕਦਾ ਮੇਰੀ ਆਪਣੀ ਬੇਟੀ 30 ਸਾਲ ਦੀ ਹੈ ਅੱਜ ਉਹ ਵੀ 22 ਸਾਲ ਦੀ ਜਦੋਂ ਬੱਚੀ ਗਈ ਹੈ ਉਹਦਾ ਦੁੱਖ ਉਹ ਉਦਾ ਮਾ ਮਾਂਮੀ ਉਹਦੀ ਜਿਹੜੀ ਮਾਂ ਹੈ ਉਹਦੀਆਂ ਭੈਣਾਂ ਬਿਲਕੁਲ ਦੇ ਦੇਖੇ ਨਹੀਂ ਗਏ ਅੱਜ ਸਾਨੂੰ ਪੰਜਾਬ ਦੇ ਵਸਨੀਕਾਂ ਨੂੰ ਰਾਜਨੀਤੀ ਦੇ ਸਾਥੀਆਂ ਨੂੰ ਮੈਂ ਅਪੀਲ ਕਰਾਂਗਾ ਵੀ ਅੱਜ ਅਸੀਂ ਸਾਰੇ ਇੱਕ ਮੱਠ ਹੋ ਗਏ ਇਹਨਾਂ ਮੌਤਾਂ ਨੂੰ ਰਾਜਨੀਤੀ ਦੇ ਉਹਦੇ ਨਾਲ ਨਾ ਦੇਖੀਏ ਕਿਉਂਕਿ ਉਹ ਬੱਚੀ ਹੈ ਨਾ ਜਿਹੜੀ ਉਹ ਬੇਟੀ ਸੀ ਉਹ ਕਿਸੇ ਪਾਰਟੀ ਦੀ ਅਗੂ ਨਹੀਂ ਸੀ ਧੰਨਵਾਦ ਗੁਰਿੰਦਾ ਅਵਾ ਸਾਹਿਬ ਜੇਕਰ ਜਮੇ ਸਰਨਾ ਜੀਰੇ ਕੋਈ ਸ਼ਹਿਰ ਦੀ ਪੋਪੂਲੇਸ਼ਨ 6 ਲੱਖ ਹੈ ਦੋ ਥਾਂ ਨੇ ਪਥਾਨਿਆਂ ਚ ਜਿਹੜੀ ਐਪਰਪ੍ਰੇਟ ਪੁਲਿਸ ਨਹੀਂ ਹੈ ਕਿ ਲੋਕਾਂ ਨੂੰ ਉਹ ਸ਼ਹਿਰ ਵੀ ਲੋਕਾਂ ਨੂੰ ਲਈ ਪੁਲਿਸ ਹੈ ਹੀ ਨਹੀਂ ਕਿਉਂਕਿ ਥਾਣਿਆਂ ਚ ਸਿਰਫ ਕੁਝ ਇਲਾਕਾ ਜ਼ੀਰੋ ਪਰ ਟਕਲੀ ਥਾਣੇ ਚ ਪੂਲ ਮਲਾਕੇ 89 ਬੰਦੇ ਦੋ ਆਪਣੇ ਸਰਪੇ ਪ੍ਰੈਸ਼ਰ ਇਥੇ ਕਲੀਅਰ ਸਾਬ ਤੁਸੀਂ ਜਿਹੜਾ ਮੈਨੂੰ ਕੁਐਸਚਨ ਦਿੱਤਾ ਬਿਲਕੁਲ ਵਾਜਬ ਹੈ ਅਸੀਂ ਸਰਕਾਰਾਂ ਦੇ ਵਿੱਚ ਜਦ ਬੈਠੇ ਹੁੰਦੇ ਆ ਸਾਡੀ ਵੀ ਧਰਮ ਬਣਦੇ ਨੇ ਕਿ ਉਸ ਪੁਲਿਸ ਨਾਪੀ ਪੂਰੀ ਕਰਕੇ ਦੇਈਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਮੈਂ ਰਾਜਨੀਤੀ ਦੀ ਗੱਲ ਨਾ ਕਰਾਂ ਇਹਨਾਂ ਨੇ ਭਰਤੀ ਹੀ ਨਹੀਂ ਕੁਛ ਕੀਤਾ ਜਿਨ੍ਹਾਂ ਨੇ ਪਿਛਲੇ ਸਮੇਂ 'ਚ ਇਹ ਭਰਤੀ ਕੀਤੇ ਹੁੰਦੇ ਪੁਲਿਸ ਅਫਸਰ ਵੱਧ ਦਿੱਤੇ ਹੁੰਦੇ ਤਾਂ ਜੇ 42 ਬੱਚੀ ਸਾਡੀ ਨਾਂ ਸਾਡੇ ਹੱਥੋਂ ਜਾਂਦੀ ਮੇਰੀ ਪੂਰੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਿਲਖਪੁਰ ਦੀ ਡੇਰਾਬਸਿਹਲਕ ਵਿੱਚ ਪੁਲਿਸ ਪ੍ਰਸ਼ਾਸਨ ਦੀ ਅਧਿਕਾਰੀਆਂ ਦੀ ਕਮੀ ਨਹੀਂ ਹੋਊਗੀ ਠੀਕ ਹੈ ਥੈਂਕ ਯੂ